ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Kattu Virasat Channel ਨਾਲ ਤੇ ਅੱਜ ਅਸੀਂ ਖੜੇ ਹਾਂ ਪਿੰਡ ਬਡਬਰ, ਜਿਹੜਾ ਕਿ ਨੈਸ਼ਨਲ ਹਾਈਵੇ 7 ਦੇ ਉੱਪਰ ਹੈ ਤੇ ਇੱਥੇ ਦਾ ਜਿਹੜਾ ਟੋਲ ਪਲਾਜ਼ਾ ਬੜਾ ਉਹ ਪਿੱਛੇ ਜੇ ਮਸ਼ਹੂਰ ਹੋਇਆ ਸੀ, ਕਿਉਂਕਿ ਇਸ ਟੋਲ ਪਲਾਜ਼ੇ ਦੇ ਉੱਤੇ ਜਿਹੜਾ ਕਿਸਾਨੀ ਮੋਰਚਾ ਚੱਲਿਆ ਸੀ, ਉਸ ਦੌਰਾਨ ਇਹ ਪਿੰਡ ਬੜਾ ਮਸ਼ਹੂਰ ਹੋਇਆ। ਇਹ ਬਡਬਰ 1947 ਦੇ ਵਿੱਚ ਇੱਥੇ ਜਿਹੜੇ ਸਾਡੇ ਮੁਸਲਮਾਨ ਭਰਾ ਸਨ, ਉਹਨਾਂ ਦੀ ਇਸ ਪਿੰਡ ਦੇ ਵਿੱਚ ਬਹੁ ਗਿਣਤੀ ਸੀ ਤੇ ਕੋਈ ਸਮੇਂ ਦੇ ਹਾਲਾਤ ਐਸੇ ਬਣੇ ਕਿ ਜਿਹੜੀ ਭਾਰਤ ਤੇ ਪਾਕਿਸਤਾਨ ਦੀ ਅਸੀਂ ਵੰਡ ਦੀ ਗੱਲ ਕਰਦੇ ਹਾਂ, ਉਹ ਤਾਂ ਹੋਈ ਹੈ, ਪਰ ਅਸਲ ਦੇ ਵਿੱਚ ਜਾਂ ਹਕੀਕਤ ਰੂਪ ਵਿੱਚ ਅਸੀਂ ਦੇਖੀਏ ਤਾਂ ਉਹ ਸਾਡੇ ਪੰਜਾਬ ਦੀ ਹੀ ਵੰਡ ਹੋਈ ਹੈ, ਕਿਉਂਕਿ 10 ਲੱਖ ਹਿੰਦੂ, ਮੁਸਲਮਾਨ ਤੇ ਸਿੱਖ ਉਸ ਵਕਤ ਉਹ ਸ਼ਹੀਦ ਕੀਤੇ ਗਏ, ਮਾਰੇ ਗਏ ਤੇ ਕਰੋੜ ਦੇ ਕਰੀਬ ਜਿਹੜੇ ਲੋਕ ਹੈ ਉਧਰਲੇ ਪੱਛਮੀ ਪੰਜਾਬ ਦੇ ਵਿੱਚ ਜਾਂ ਪਾਕਿਸਤਾਨ ਚ ਗਏ ਜਾਂ ਉਧਰੋਂ ਇੱਧਰ ਆਏ। ਤੇ ਇਸ ਪਿੰਡ ਦੇ ਵਿੱਚ ਜਿਹੜੀ ਇੱਕ ਮਸੀਤ ਹੈ, ਬੜੀ ਮਸ਼ਹੂਰ ਹੈ, ਉਹਦੇ ਸਾਹਮਣੇ ਅਸੀਂ ਅੱਜ ਖੜੇ ਹਾਂ, ਕਿਉਂਕਿ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਜਾਂ ਪੁਰਾਣੇ ਧਾਰਮਿਕ ਸਥਾਨ, ਇਹ ਵੀ ਇੱਕ ਵਿਰਾਸਤ ਨੇ ਤੇ ਇਸ ਵਿਰਾਸਤ ਨੂੰ ਅਸੀਂ ਅੱਜ ਤੁਹਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਸ ਮਸੀਤ ਦੇ ਵਿੱਚ ਜਿਹੜੇ ਅੱਜ ਕੱਲ੍ਹ ਮੌਲਵੀ ਸਾਹਿਬ ਨੇ ਤੇ ਉਹ ਇਹਦੇ ਬਾਰੇ ਜੋ ਇਸ ਮਸੀਤ ਦੇ ਗੇਟ ਦੇ ਉੱਪਰ ਅੱਖਰ ਲਿਖੇ ਹੋਏ ਆ, ਉਹਨਾਂ ਬਾਰੇ ਆਪਾਂ ਨੂੰ ਜਾਣਕਾਰੀ ਸਾਂਝੀ ਕਰ ਰਹੇ ਨੇ। ਤੇ ਹਾਂਜੀ ਮੌਲਵੀ ਸਾਹਿਬ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ ਜਾਂ ਇੱਥੇ ਤੁਸੀਂ ਕਿੰਨੇ ਕੁ ਚਿਰ ਤੋਂ ਸੇਵਾ ਸ਼ੁਰੂ ਕੀਤੀ ਹੈ? ਤੁਸੀਂ ਆਪਦੇ ਬਾਰੇ ਵੀ ਜਾਣਕਾਰੀ ਦਿਓ।
ਮੈਨੂੰ 1 ਸਾਲ ਹੋ ਗਏ ਜੀ ਘੱਟੋ ਘੱਟ, ਮੰਨ ਕੇ ਚੱਲੋ ਇੱਥੇ ਆਏ ਹੋਏ ਨੇ।
ਅੱਛਾ।
ਮੈਂ ਰਹਿਣ ਵਾਲਾ ਯੂਪੀ ਦਾ।
ਯੂਪੀ ਦੇ ਰਹਿਣ ਵਾਲੇ ਹੋ, ਪਰ ਇੱਥੇ ਤੁਸੀਂ ਇਸ ਮਸੀਤ ਦੇ ਵਿੱਚ ਸੇਵਾ ਕਰਦੇ ਹੋ।
ਮਸੀਤ ਦੀ ਸੇਵਾ ਕਰਦੇ ਨੇ। ਹਾਂਜੀ, ਹਾਂ।
ਤੇ ਉਹ ਉੱਪਰ ਇਹਦੇ ਕੀ ਅੱਖਰ ਵਗੈਰਾ ਲਿਖੇ ਹੋਏ ਆ? ਦੇਖੋ, ਅਸੀਂ ਆਮ ਬੰਦੇ ਇਹਨਾਂ ਨੂੰ ਜਾਣ ਨਹੀਂ ਸਕਦੇ ਵੀ ਕੀ ਲਿਖਿਆ ਹੋਇਆ। ਤੁਸੀਂ ਸਾਡੇ ਦਰਸ਼ਕਾਂ ਨੂੰ ਉਹਨਾਂ ਬਾਰੇ ਜਾਣਕਾਰੀ ਦਿਓ।
ਜੀ।
ਹਾਂਜੀ।
वो पहले लिखा हुआ है बिस्मिल्लाहिर्रहमानिर्रहीम।
ਬਿਸਮਿੱਲਾ ਰਹਿਮਾਨ ਹੈ ਰਹੀਮ।
रहीम।
ਠੀਕ ਹੈ।
और उसके बाद पहला कलमा लिखा हुआ ला इलाहा इल्लल्लाह मुहम्मदुर रसूलुल्लाह और सल्लल्लाहु अलैहि वसल्लम, जिसको कहते हैं हम पहला कलमा। इसके ऊपर हमारी क्या है, बुनियाद है।
ਠੀਕ ਹੈ।
अल्लाह के सिवा कोई माबूद नहीं, वो अकेला है और उसका कोई शरीक नहीं।
ਠੀਕ ਹੈ, ਵੀ ਸਾਰੀ ਕਾਇਨਾਤ ਦੀ ਜਿਹੜੀ ਹਿਫਾਜ਼ਤ ਕਰਦਾ ਉਹ ਅੱਲਾ ਹੀ ਕਰਦਾ ਹੈ, ਸਾਰਾ ਜੋ ਕੁਛ ਹੈ ਅੱਲਾ ਦੇ ਅਧੀਨ।
जो भी मानना है।
ਹਾਂ, ਆਓ ਦਰਸ਼ਕੋ, ਆਪਾਂ ਇਸ ਮਸੀਤ ਦੇ ਅੰਦਰ ਚੱਲਦੇ ਹਾਂ ਤੇ ਇਹਨਾਂ ਨੂੰ ਅਸੀਂ ਮੌਲਵੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਹ ਜਿਹੜਾ ਛੋਟੇ ਕਮਰੇ ਦੇ ਉੱਪਰ ਇੱਕ ਪੱਥਰ ਲੱਗਿਆ ਹੋਇਆ, ਉਹਦੇ ਉੱਪਰ ਜੋ ਕੁਛ ਲਿਖਿਆ ਹੋਇਆ, ਉਹ ਇਹ ਮੌਲਵੀ ਸਾਹਿਬ ਆਪਾਂ ਨੂੰ ਸੁਣਾ ਰਹੇ ਨੇ। ਹਾਂਜੀ, ਇਹ ਦੱਸੋ ਕੀ ਲਿਖਿਆ ਜੀ?
मदीना मस्जिद, ये मस्जिद का नाम हैगा, मौज़ा बडबर, ज़िला बरनाला, पंजाब।
जावेद तामीर तराना है। 13 जनवरी 2018, मौलाना जावेद नदवी, अम्बाला, कारी याकूब, जमीयत इमाम वाली ट्रस्ट, नई दिल्ली।
ਠੀਕ ਹੈ।
ये इन्होंने जिस तरह अपना हिस्सा लिया, ਆਪਾਂ ले कह देंगे कि हिस्सा ले लेते हैं मस्जिद में।
ठीक है।
तो इसी तरह इन्होंने ये जब जिस वक्त आबाद की थी तो उस वक्त इन्होंने हिस्सा लिया था इसमें।
ਠੀਕ ਹੈ। ਹਾਂ, ਦੇਖੋ ਦਰਸ਼ਕੋ, ਮਸੀਤ ਬੇਸ਼ੱਕ ਇਹ 1947 ਤੋਂ ਕਾਫੀ ਪੁਰਾਣੀ ਹੈ, ਪਰ ਇਹਦੇ ਜਿਹੜੀ ਬਾਅਦ ਦੇ ਵਿੱਚ ਇਹ ਰੈਨੋਵੇਟ ਹੋਈ ਆ ਜਾਂ ਕੁਝ ਵੀ ਹੋਇਆਗਾ, ਉਹ ਇਹ 'ਚ ਇਹਨਾਂ ਨੇ ਇੱਥੇ ਸਹਾਇਤਾ ਕੀਤੀ ਆ, ਉਹ ਇਹਨਾਂ ਦੇ ਇੱਥੇ ਨਾਂ ਲਿਖੇ ਹੋਏ ਆ। ਤੇ ਇਸ ਤਰ੍ਹਾਂ ਅਸੀਂ ਅੱਜ ਇਸ ਜਿਹੜਾ ਬਡਬਰ ਹੈਗਾ ਪਿੰਡ, ਉਸ ਵਕਤ ਬੇਸ਼ੱਕ ਇੱਥੋਂ ਬੜੇ ਸਾਰੇ ਜਿਹੜੇ ਮੁਸਲਮਾਨ ਭਰਾ ਸੀ, ਉਹਨਾਂ ਨੂੰ ਇੱਥੋਂ ਇਹ ਬਡਬਰ ਛੱਡ ਕੇ ਜਾਣਾ ਪਿਆ, ਵੀ ਇੱਥੋਂ ਉੱਜੜ ਕੇ ਜਾਣਾ ਪਿਆ, ਆਪਦੇ ਜਿਹੜੇ ਘਰ, ਮਕਾਨ, ਬਿਲਡਿੰਗਾਂ ਛੱਡ ਕੇ ਜਾਣੀਆਂ ਪਈਆਂ। ਪਰ ਬੜੀ ਇੱਕ ਮਹੱਤਵਸ਼ਾਲੀ ਗੱਲ ਹੈ ਕਿ ਉਹਨਾਂ ਹੀ ਆਰ ਪਰਿਵਾਰ ਦੇ ਵਿੱਚੋਂ ਇੱਕ ਸਾਡੇ ਨਾਲ ਸਾਧੂ ਖਾਨ ਹਨ ਤੇ ਉਹਨਾਂ ਦਾ ਜਿਹੜਾ ਆਰ ਪਰਿਵਾਰ ਹੈ, ਉਹ 1947 ਦੇ ਦੌਰਾਨ ਵੀ ਇੱਥੇ ਇਸੇ ਬਡਬਰ ਪਿੰਡ ਦੇ ਵਿੱਚ ਹੀ ਰਿਹਾ। ਤੇ ਹੁਣ ਅਸੀਂ ਉਹਨਾਂ ਨਾਲ ਗੱਲਬਾਤ ਸਾਂਝੀ ਕਰਦੇ ਹਾਂ। ਹਾਂਜੀ, ਤੁਸੀਂ ਆਪਣਾ ਨਾਂ ਦੱਸੋ, ਆਪਦੇ ਵੀ ਫਾਦਰ ਸਾਹਿਬ ਦਾ ਨਾਂ ਦੱਸੋ ਜਾਂ ਆਪਦੇ ਆਰ ਪਰਿਵਾਰ ਬਾਰੇ ਜਾਣਕਾਰੀ ਦਿਓ ਜੀ।
ਸਾਰਿਆਂ ਤੋਂ ਪਹਿਲਾਂ ਜੀ ਸਾਰਿਆਂ ਨੂੰ ਪਿਆਰ ਭਰੀ ਅਸਲਾਮ ਅਲੈਕੁਮ। ਸਾਰੇ ਹੀ ਭੈਣਾਂ ਨੂੰ, ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਔਰ ਮੈਂ ਸਾਧੂ ਖਾਨ, ਪੁੱਤਰ ਸਰਫਦੀਨ, ਪੁੱਤਰ ਬੱਗੂ ਖਾਨ।
ਠੀਕ ਹੈ ਜੀ।
ਜੋ ਮੇਰੇ ਮਾਤਾ ਪਿਤਾ ਸੀ, ਉਹ 1947 ਤੋਂ ਪਹਿਲਾਂ ਇਸ ਪਿੰਡ ਬਡਬਰ ਵਿੱਚ ਹੀ ਰਿਹਾਇਸ਼ ਸੀ ਉਹਨਾਂ ਦੀ।
ਠੀਕ ਹੈ ਜੀ।
ਜੋ ਕਿ ਇਹ ਪਿੰਡ ਹੈ, ਆਸੇ-ਪਾਸੇ ਸਾਰੇ ਪਿੰਡਾਂ ਚੋਂ ਬੜਾ ਪਿੰਡ ਸੀ ਮੁਸਲਮਾਨਾਂ ਦਾ।
ਜੀ।
ਹਾਂ, ਇੱਥੇ ਹਿੰਦੂ ਪਰਿਵਾਰ ਵੀ ਰਲ ਮਿਲ ਕੇ ਹੀ ਰਹਿੰਦੇ ਸੀ। ਇੱਥੇ ਸਾਰੇ ਹੀ ਪਰਿਵਾਰ, ਹਿੰਦੂ ਵੀ, ਸਿੱਖ ਵੀ, ਮੁਸਲਮਾਨ ਭਰਾ ਵੀ ਸਾਰੇ ਰਲ ਮਿਲ ਕੇ ਰਹਿੰਦੇ ਸੀ।
ਠੀਕ ਹੈ ਜੀ।
ਸਾਰੇ ਵਿਆਹ ਸ਼ਾਦੀਆਂ 'ਚ ਇੱਕ ਦੂਜੇ ਨਾਲ ਬੜੇ ਮੁਹੱਬਤ ਪਿਆਰ ਨਾਲ ਵਰਤਦੇ ਸੀ।
ਸ਼ਾਮਲ ਹੁੰਦੇ ਸੀ, ਦੁੱਖਾਂ 'ਚ, ਤਕਲੀਫਾਂ 'ਚ ਕੰਮਕਾਰ ਕਰਦੇ ਸੀ, ਸਭ ਇਕੱਠੇ ਇਕੱਠੇ ਰਹਿੰਦੇ ਸੀ, ਕਹਿਣ ਤੋਂ ਭਾਵ। ਠੀਕ ਹੈ ਜੀ।
ਬਹੁਤ ਹੀ ਇਹਨਾਂ ਇਨਸਾਨਾਂ 'ਚ, ਇਹਨਾਂ ਭੈਣਾਂ 'ਚ, ਇਹਨਾਂ ਮਾਵਾਂ 'ਚ ਬਹੁਤ ਹੀ ਮੁਹੱਬਤ ਪਿਆਰ
ਮੁਹੱਬਤ ਸੀ। ਠੀਕ ਹੈ ਜੀ।
ਔਰ ਉਸ ਤੋਂ ਬਾਅਦ ਇਹੋ ਜਿਹਾ ਕਾਲਾ ਦੌਰ ਚੱਲਿਆ 1947 ਦਾ, ਜੋ ਕਿ ਬੜਾ ਹੀ ਦੁਖਦਾਇਕ ਸੀ।
ਜੀ।
ਬਹੁਤ ਹੀ ਨਾ ਬਿਆਨ ਕਰਨ ਯੋਗ ਘਟਨਾਵਾਂ ਸੀ।
ਠੀਕ ਹੈ ਜੀ।
ਉਹਨਾਂ ਘਟਨਾਵਾਂ 'ਚ ਮੇਰੇ ਬਾਪੂ ਜੀ ਦੇ ਰਿਸ਼ਤੇਦਾਰ, ਭੈਣ ਭਾਈ ਦੰਗਿਆਂ 'ਚ ਫੌਤ ਹੋ ਗਏ।
ਹਾਂਜੀ, ਉਹਨਾਂ ਦੇ ਦੋ ਚਾਰ ਦੇ ਤੁਹਾਡੇ ਨਾਂ ਯਾਦ ਹੋਣ?
ਹਾਂ।
ਹਾਂ, ਨਾਂ ਦੱਸੋ
ਬਾਅਦ ਜੋ ਵੀ ਕੋਈ ਪਰਿਵਾਰ ਬੱਚੇ, ਉਹ ਹੌਲੀ ਹੌਲੀ ਪਾਕਿਸਤਾਨ ਦੇ ਏਰੀਏ 'ਚ ਪਹੁੰਚ ਗਏ।
ਹਾਂਜੀ, ਠੀਕ ਹੈ ਜੀ।
ਔਰ ਮੇਰੇ ਜਿਹੜੇ ਫਾਦਰ ਸਾਹਿਬ ਸੀ, ਉਹ ਇੱਧਰ ਹੀ ਟਿਕ ਗਏ ਕਿਸੇ ਢੰਗ ਨਾਲ।
ਕਿਸੇ ਢੰਗ ਨਾਲ, ਚਲੋ।
ਹਾਂਜੀ।
ਠੀਕ ਹੈ ਜੀ, ਇਹ ਵੀ ਇੱਕ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਜਿਹੜਾ ਆਰ ਪਰਿਵਾਰ ਦੇ ਬੰਦਿਆਂ ਨੂੰ ਉਸੇ ਤੁਹਾਡੀ ਜਿਹੜੀ ਵੀ ਮਾਂ ਧਰਤੀ ਸੀ, ਉਸੇ ਵਿੱਚ ਪ੍ਰਮਾਤਮਾ ਨੇ ਜਾਂ ਅੱਲਾ ਨੇ ਵੀ ਉੱਥੇ ਰਹਿਣ ਦਾ ਉਹਨਾਂ ਨੂੰ ਸੁਭਾਗ ਬਖਸ਼ਿਆ।
ਸੁਭਾਗ ਬਖਸ਼ਿਆ। ਬਖਸ਼ਿਆ।
ਸੁਭਾਗ ਬਖਸ਼ਿਆ।
ਹਾਂਜੀ।
ਜਿਹਦੀ ਬਦੌਲਤ ਦੇਖੋ ਦਰਸ਼ਕੋ, ਅੱਜ ਇਹ ਆਪਣੇ ਨਾਲ ਇਹ ਇਸ ਵੀਡੀਓ ਦੇ ਵਿੱਚ ਉਹ ਗੱਲਾਂ ਕਰ ਰਹੇ ਨੇ।
ਹਾਂ।
ਹਾਂਜੀ।
ਜੋ ਕਿ ਮੈਂ ਆਪਦੇ ਪਰਿਵਾਰ 'ਚੋਂ ਛੋਟਾ ਲੜਕਾ ਹਾਂ।
ਠੀਕ ਹੈ ਜੀ।
ਮੇਰੇ ਦੋ ਭਾਈ ਬੜੇ ਹੋਰ ਸੀ, ਉਹ ਵੀ ਠੀਕ ਠਾਕ ਨੇ।
ਠੀਕ ਹੈ ਜੀ।
ਔਰ ਮੇਰੀਆਂ ਭੈਣਾਂ ਨੇ ਦੋ, ਉਹ ਵੀ ਠੀਕ ਠਾਕ ਨੇ।
ਠੀਕ ਹੈ ਜੀ।
ਔਰ ਇੱਧਰ ਅਸੀਂ ਬੜੇ ਹੀ ਅਮਨ ਤੇ ਸਕੂਨ ਤੇ ਚੈਨ ਨਾਲ ਰਹਿੰਦੇ ਹਾਂ।
ਠੀਕ ਹੈ, ਵੀ ਜਾਣੀ ਉਹ ਜੋ ਹਨੇਰੀ ਤੀ ਉਹ ਝੁੱਲ ਗਈ, ਉਦੋਂ ਬਾਅਦ ਤੁਹਾਨੂੰ ਕੋਈ ਵੀ ਇੱਥੇ ਸਮੱਸਿਆ ਨਹੀਂ। ਸਭ ਤੁਸੀਂ ਜਿਵੇਂ ਆਮ ਅੱਗੇ 1947 ਤੋਂ ਪਹਿਲਾਂ ਲੋਕ ਸਾਰੇ ਇਕੱਠੇ ਰਹਿੰਦੇ ਸੀ ਤੇ ਉਸੇ ਮਾਹੌਲ 'ਚ ਹੀ ਤੁਸੀਂ ਅੱਜ ਜਾਣੀ ਜ਼ਿੰਦਗੀ ਜਿਉ ਰਹੇ ਹੋ।
ਸਾਡਾ ਬਹੁਤ ਹੀ ਪ੍ਰੇਮ, ਪਿਆਰ, ਮੁਹੱਬਤ ਬਣਿਆ ਹੋਇਆ ਅੱਲਾਹ ਤਾਲਾ ਵੱਲੋਂ, ਵਾਹਿਗੁਰੂ ਦੇ ਸ਼ੁਕਰ ਨਾਲ।
ਸ਼ੁਕਰਾਨੇ। ਠੀਕ ਹੈ ਜੀ। ਇਸ ਮਸੀਤ ਤੋਂ ਸਿਵਾਏ ਹੋਰ ਇੱਥੇ ਕਿੰਨੀਆਂ ਕੁ ਮਸੀਤਾਂ ਬਾਰੇ ਤੁਸੀਂ ਆਪਦੇ ਵੱਡੇ ਵਡੇਰਿਆਂ ਤੋਂ ਸੁਣਿਆ?
ਗਿਆਨ ਹੈ, ਜੋ ਮਾਤਾ ਪਿਤਾ ਤੋਂ ਗੱਲ ਸੁਣੀ ਹੈ।
ਹਾਂਜੀ, ਠੀਕ ਹੈ ਜੀ।
ਉਹ ਐਸੇ ਤਰ੍ਹਾਂ ਹੈ ਵੀ ਇਹ ਪਿੰਡ ਵਿੱਚ ਛੇ ਮਸੀਤਾਂ ਸੀ।
ਠੀਕ ਹੈ ਜੀ।
ਇੱਕ ਈਦਗਾਹ ਸੀ। ਇੱਥੇ ਬੜੇ ਹੀ ਚੈਨ ਸਕੂਨ ਨਾਲ ਸਾਰੇ ਪਰਿਵਾਰ, ਭੈਣ ਭਾਈ, ਮਾਤਾ ਪਿਤਾ ਰਹਿੰਦੇ ਸੀ।
ਠੀਕ ਹੈ ਜੀ।
ਰਹਿੰਦੇ ਸੀ। ਉਸ ਤੋਂ ਬਾਅਦ ਵੀ ਇਹ ਬਟਵਾਰਾ ਹੋਣ ਦੇ ਕਾਰਨ ਵੀ ਭਾਈ ਮੁਸਲਮਾਨ ਇੱਥੋਂ ਹਿਜਰਤ ਕਰ ਗਏ, ਕੁਛ ਮਾਰੇ ਗਏ ਦੰਗਿਆਂ 'ਚ ਜ਼ਿਆਦਾਤਰ।
ਠੀਕ ਹੈ ਜੀ।
ਵੀ ਉਸ ਤੋਂ ਬਾਅਦ ਬਦਲੇ ਵਿੱਚ ਜਿਹੜੇ ਕੋਈ ਹਿੰਦੂ ਨੇ, ਸਿੱਖ ਨੇ,
ਉਹ ਜਾਣੀ ਉਧਰਲੇ ਪੰਜਾਬ 'ਚੋਂ ਉੱਠ ਕੇ ਇੱਥੇ ਆਏ।
ਬਟਵਾਰੇ 'ਚ ਐਸ ਅੱਧੇ ਪੰਜਾਬ 'ਚ ਆ ਗਏ।
ਅੱਧੇ, ਹਾਂ, ਜਾਣੀ ਚੜ੍ਹਦੇ ਪੰਜਾਬ 'ਚ ਆ ਗਏ।
ਹਾਂ, ਅੱਧੇ ਪੰਜਾਬ 'ਚ ਖਾਲੀ ਹੱਥ ਆਏ ਨੇ।
ਠੀਕ ਹੈ ਜੀ।
ਕੋਈ ਉਹਨਾਂ ਕੋਲੇ ਕੁਛ ਨਹੀਂ ਸੀ ਵਰਤਣ ਵਾਸਤੇ, ਖਾਣ ਵਾਸਤੇ, ਪੀਣ ਵਾਸਤੇ, ਕਿਸੇ ਵਾਸਤੇ, ਭੋਜਨ ਕਰਨ ਵਾਸਤੇ ਵੀ ਕੋਈ ਇੰਤਜ਼ਾਮ ਨਹੀਂ ਸੀਗਾ।
ਅੱਛਾ, ਹੁਣ ਇੱਕ ਇਹ ਗੱਲ ਸੁਣਾਓ ਵੀ ਤੁਸੀਂ ਆਪਦੇ ਕੋਈ ਵੱਡੇ ਵਡੇਰਿਆਂ ਦਾ ਸੁਣਿਆ ਹੋਵੇ ਵੀ ਜਿਹੜੇ ਉੱਧਰੋਂ ਆਏ ਬੰਦੇ ਉਹ ਕਿੱਥੋਂ ਕਿੱਥੋਂ ਤੋਂ ਆਏ, ਕੋਈ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹੈ ਜੋ ਬਡਬਰ ਦੇ ਵਿੱਚ ਕਿਹੜੇ ਕਿਹੜੇ ਸ਼ਹਿਰਾਂ ਚੋਂ ਰਹਿੰਦੇ ਜਾਂ ਕਿੱਥੋਂ ਕਿਹੜੇ ਕਿਹੜੇ ਪਿੰਡਾਂ ਚੋਂ ਆਏ?
ਹਾਂ, ਇੰਨਾ ਕੁ ਮੈਨੂੰ ਜਾਣਕਾਰੀ ਹੈ। ਹਾਂ, ਇੰਨੀ ਕੁ ਜੋ ਮੈਨੂੰ ਜਾਣਕਾਰੀ ਹੈ ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ।
ਹਾਂਜੀ,
ਇਸ ਪਿੰਡ ਵਿੱਚ ਲਾਇਲਪੁਰ ਜ਼ਿਲ੍ਹੇ ਤੋਂ ਜ਼ਿਆਦਾ ਜ਼ਿਮੀਂਦਾਰ ਆਏ ਹੋਏ ਨੇ।
ਠੀਕ ਹੈ ਜੀ।
ਉਸ ਤੋਂ ਬਾਅਦ ਲਾਹੌਰ ਜ਼ਿਲ੍ਹੇ ਤੋਂ ਜ਼ਿਆਦਾ ਜ਼ਿਮੀਂਦਾਰ ਆਏ ਹੋਏ ਨੇ, ਤਾਂ ਕਿ ਉਹਨਾਂ ਨੂੰ ਲਾਹੌਰੀਏ ਕਹਿੰਦੇ ਆ।
ਠੀਕ ਹੈ। ਲਾਹੌਰੀਏ ਕਹਿੰਦੇ ਇੱਥੇ ਤੁਹਾਡੇ ਇਸ ਬਡਬਰ ਪਿੰਡ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਹੈ ਜੀ।
ਤਾਂ ਕਿ ਇੱਥੇ ਜਿਹੜਾ ਸ਼ੇਖੂਪੁਰਾ ਜ਼ਿਲ੍ਹਾ ਹੈ ਉਸ ਦੇ ਵੀ ਥੋੜ੍ਹੇ ਜਿਹੇ ਮਤਲਬ ਜ਼ਿਮੀਂਦਾਰ ਆਏ ਹੋਏ ਨੇ। ਬਹੁਤ ਹੀ ਖੁਸ਼ਹਾਲ ਇਨਸਾਨ ਨੇ, ਬਹੁਤ ਹੀ ਮਿਲਣਸਾਰ ਇਨਸਾਨ ਨੇ। ਮਾਵਾਂ ਵੀ, ਭੈਣਾਂ ਵੀ, ਸਭ ਇੱਕੋ ਹੀ ਉਸੇ ਤਰ੍ਹਾਂ ਅਸੀਂ ਇੱਥੇ ਬਸੇਸ ਕਰ ਰਹੇ ਹਾਂ।
ਜਿਵੇਂ ਜਾਣੀ ਤੁਸੀਂ 47 ਤੋਂ ਪਹਿਲਾਂ ਤੁਹਾਡੇ ਮਾਂ-ਬਾਪ ਦੱਸਦੇ ਸੀ ਵੀ ਸਾਡਾ ਹਿੰਦੂ ਸਿੱਖਾਂ ਮੁਸਲਮਾਨਾਂ ਦਾ ਆਪਸੀ ਮੁਹੱਬਤ ਪਿਆਰ ਸੀ, ਉਸੇ ਲੋਟ ਜਿਹੜੇ ਉਧਰੋਂ ਲੋਕ ਉੱਜੜ ਕੇ ਸਿੱਖ ਜਾਂ ਹਿੰਦੂ ਆਏ ਉਹਨਾਂ ਨਾਲ ਵੀ ਤੁਹਾਡਾ ਉਸੇ ਤਰ੍ਹਾਂ ਦਾ ਅੱਜ ਬਹੁਤ ਅੱਛਾ ਮੁਹੱਬਤ ਪਿਆਰ ਹੈ,
ਹਾਂਜੀ, ਹਾਂ, ਬਹੁਤ ਹੀ ਜ਼ਿਆਦਾ ਮੁਹੱਬਤ ਪਿਆਰ ਹੈ। ਦੁੱਖ ਵਿੱਚ ਵੀ ਸੁੱਖ ਵਿੱਚ ਵੀ ਸਾਰੇ ਪਰਿਵਾਰ ਇੱਕ ਦੂਜੇ ਨਾਲ ਇਕੱਠੇ ਰਹਿੰਦੇ ਆ।
ਇਕੱਠੇ ਹਨ। ਹੁਣ ਤੁਸੀਂ ਪਹਿਲਾਂ ਗੱਲ ਕਰ ਰਹੇ ਸੀ ਵੀ ਇਸ ਮਸੀਤ ਦੇ ਵਿੱਚ ਕਿਸੇ ਟਾਈਮ ਥੋੜੇ ਸਮੇਂ ਲਈ ਗੁਰਦੁਆਰਾ ਵੀ ਰਿਹਾ ਤੇ ਉਸ ਤੋਂ ਬਾਅਦ ਉਹ ਜਿਹੜਾ ਬਾਹਰ ਬਣਿਆ ਸੰਤ ਹਰਚੰਦ ਸਿੰਘ ਲੌਂਗੋਵਾਲ ਤੇ, ਉਹਦੇ ਬਾਰੇ ਦੱਸੋ।
ਹਾਂਜੀ, ਹਾਂ, ਹਾਂਜੀ ਹਾਂਜੀ। ਜਿੰਨਾ ਕੁ ਮੈਨੂੰ ਗਿਆਨ ਹੈ ਵੀ ਜਦੋਂ ਸਿੱਖ ਭਾਈ ਇੱਧਰ ਆਏ, ਉਹਨਾਂ ਕੋਲੇ ਪਾਠ ਪੂਜਾ ਵਾਸਤੇ ਕੋਈ ਜਗ੍ਹਾ ਨਹੀਂ ਸੀ, ਖਾਲੀ ਹੱਥ ਆਏ ਸੀ।
ਹਾਂਜੀ, ਠੀਕ ਹੈ ਜੀ।
ਉਹਨਾਂ ਨੇ ਫਿਰ ਹੌਲੀ ਹੌਲੀ ਵਿਚਾਰਿਆਂ ਨੇ, ਜਿਹੜੇ ਅਗਾਂਹ ਵਧੂ ਜ਼ਿਮੀਂਦਾਰ ਸੀ, ਉਹਨਾਂ ਨੇ ਪਾਠ ਪੂਜਾ ਵਾਸਤੇ ਗੁਰੂ ਗ੍ਰੰਥ ਸਾਹਿਬ ਕਿਸੇ ਨਾ ਕਿਸੇ ਢੰਗ ਨਾਲ ਕਿਸੇ ਨਾ ਕਿਸੇ ਪਾਸੋਂ ਲਿਆਂਦੇ, ਆਪਦੇ ਪਾਠ ਪੂਜਾ ਸ਼ੁਰੂ ਕਰੇ।
ਠੀਕ ਹੈ ਜੀ।
ਹਾਂ, ਉਹਨਾਂ ਨੇ ਫਿਰ ਜਿੱਥੇ ਖਾਲੀ ਜਗ੍ਹਾ ਸੀ ਉੱਥੇ, ਜਿਵੇਂ ਕੋਈ ਮਸਜਿਦ ਖਾਲੀ ਹੈ, ਉੱਥੇ ਉਹਨੂੰ ਆਬਾਦ ਕਰਕੇ ਉੱਥੇ ਇਬਾਦਤ ਕਰਨ ਲੱਗ ਗਏ ਵਿਚਾਰੇ।
ਠੀਕ ਹੈ ਜੀ। ਤੇ ਤੁਸੀਂ ਇਹ ਦੱਸ ਰਹੇ ਸੀ ਵੀ ਇੱਥੇ ਵੀ ਕੁਝ ਸਮੇਂ ਲਈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਪਿੰਡ ਤੋਂ ਬਾਹਰ ਹੈਗਾ ਗੁਰਦੁਆਰਾ ਬਣਿਆ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂ ਹਾਂ, ਇੱਥੇ ਵੀ ਕੋਈ 25 ਕੁ ਸਾਲ ਇੱਥੇ ਕੋਈ ਤਕਰੀਬਨ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਰਿਹਾ। ਅਸੀਂ ਵੀ ਉਹਦਾ ਮਾਨ ਸਤਿਕਾਰ ਕਰਦੇ ਸੀ ਔਰ ਹੁਣ ਵੀ ਕਰਦੇ ਆ, ਹੁਣ ਵੀ ਕਰਦੇ ਆ।
ਠੀਕ ਹੈ ਜੀ। ਵਾਹ ਵਾਹ, ਠੀਕ ਹੈ ਜੀ। ਹਾਂ, ਹਰੇਕ ਇਨਸਾਨ ਨੂੰ ਕਰਨਾ ਹੀ ਚਾਹੀਦਾ ਜੀ। ਸਾਰੇ ਜਿਹੜੇ ਧਰਮ ਨੇ ਉਹ ਇੱਕੋ ਹੀ ਨੇ, ਪਰ ਜਿਹੜੀ ਇਨਸਾਨਾਂ ਦੀ ਕਈ ਵਾਰ ਸੋਚ ਐਸੀ ਗੰਦੀ ਹੋ ਜਾਂਦੀ ਹੈ ਕਿ ਅਸੀਂ ਪੁੱਠੇ ਕੰਮ ਵੀ ਕਰ ਦਿੰਦੇ ਹਾਂ, ਪਰ ਜੋ ਕੁਝ ਹੋ ਗਿਆ ਹੋ ਗਿਆ।
ਕਰਨਾ ਚਾਹੀਦਾ, ਇੱਕੋ ਹੀ ਨੇ ਜੀ। ਚਲੋ ਉਹ ਤਾਂ ਹੁਣ ਵੀ ਉਹ ਤਾਂ ਹਵਾ ਦੀ ਗੱਲ ਹੈ ਜੀ, ਉਹ ਤਾਂ ਹਵਾ ਦੀ ਗੱਲ ਹੈ, ਕਿਹੜੇ ਵੇਲੇ ਹਵਾ ਕਿੱਧਰੋਂ ਚੱਲਦੀ ਹੈ ਉਹਦੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ।
ਹਾਂ, ਹਵਾ ਦੀ ਗੱਲ ਹੈ ਜੀ, ਕੋਈ ਇਲਮ ਨਹੀਂ ਹੁੰਦਾ। ਹੁਣ ਤੁਸੀਂ ਉਹ ਇੱਕ ਉਧਰਲੇ ਗੁਰਦੁਆਰੇ ਬਾਰੇ, ਬਾਹਰਲੇ ਬਾਰੇ ਗੱਲ ਕਰ ਰਹੇ ਸੀ, ਉਹਦੇ ਬਾਰੇ ਦੱਸੋ।
ਹਾਂ, ਉਹ ਗੁਰਦੁਆਰਾ ਸਾਹਿਬ ਹੈ ਜੀ, ਉਹ ਸੰਤ ਹਰਚੰਦ ਸਿੰਘ ਦੇ ਨਾਂ ਤੇ ਬਣਿਆ ਹੋਇਆ। 1985 'ਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸ਼ੇਰਪੁਰ।
ਸ਼ੇਰਪੁਰ।
ਹਾਂਜੀ।
ਹਾਂਜੀ,
ਉਸ ਤੋਂ ਬਾਅਦ ਲੰਬਾ ਸਮਾਂ ਚੱਲਦਾ ਰਿਹਾ, ਉਹ ਸਮਾਂ ਆਉਂਦਾ ਰਿਹਾ। ਹੌਲੀ ਹੌਲੀ ਉਹਨਾਂ ਦੇ ਨਾਂ ਤੇ ਇੱਥੇ ਜਗ੍ਹਾ ਖਾਲੀ ਪਈ ਸੀ। ਸਾਰੇ ਪਿੰਡ ਨੇ, ਸਾਰੇ ਇਲਾਕੇ ਨੇ ਉਦਮ ਕਰਕੇ ਉਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਉਸਾਰ ਦਿੱਤੀ ਗਈ। ਉੱਥੇ ਬੜੇ ਹੀ ਉੱਥੇ ਧਾਰਮਿਕ ਸਥਾਨ ਬਣ ਗਿਆ। ਉੱਥੇ ਬੜੇ ਹੀ ਇੰਤਜ਼ਾਮ ਨੇ ਹੁਣ। ਉੱਥੇ ਕਿਸੇ ਦੀ ਖੁਸ਼ੀ ਦਾ ਭੋਗ ਪੈਣਾ ਤਾਂ ਉੱਥੇ ਪਾ ਲੈਂਦੇ ਹਾਂ।
ਠੀਕ ਹੈ ਜੀ।
ਕਿਸੇ ਦੀ ਗਮੀ ਦਾ ਭੋਗ ਪੈਣਾ ਉੱਥੇ ਪਾ ਲੈਂਦੇ ਹਾਂ, ਤਾਂ ਕਿ ਉਹ ਸੜਕ ਦੇ ਉੱਪਰ ਜਗ੍ਹਾ ਹੈ, ਖੁੱਲ੍ਹੀ ਡੁੱਲੀ ਜਗ੍ਹਾ ਹੈ, ਉੱਥੇ ਕੋਈ ਪ੍ਰੋਬਲਮ ਨਹੀਂ ਹੈਗੀ। ਉਸ ਤੋਂ ਬਾਅਦ ਇਹ ਗੁਰੂ ਗ੍ਰੰਥ ਸਾਹਿਬ ਉਸ ਗੁਰਦੁਆਰਾ ਸਾਹਿਬ ਚਲੇ ਗਏ।
ਹਾਂ, ਇੱਥੋਂ ਜਾਣੀ ਗੁਰੂ ਗ੍ਰੰਥ ਸਾਹਿਬ ਦਾ ਜੋ ਇੱਥੇ ਬੀੜ ਸੀ ਉਹ ਉਸ ਗੁਰਦੁਆਰੇ ਲਿਜਾਈ ਗਈ ਜਿਹੜਾ ਕਿ ਸੰਤ ਲੌਂਗੋਵਾਲ ਦੇ ਨਾਂ ਤੇ ਬਣਾਇਆ।
ਹਾਂ, ਉਸ ਗੁਰਦੁਆਰੇ ਸਾਹਿਬ ਸਾਰੇ ਮਾਨ ਸਤਿਕਾਰ ਨਾਲ ਸਾਰੇ ਪਿੰਡ ਨੇ ਉੱਥੇ ਸੰਬੋਧਿਤ ਕਰੀ ਗਏ।
ਠੀਕ ਹੈ ਜੀ। ਤੇ ਇਸ ਤਰ੍ਹਾਂ ਦੇਖੋ ਦਰਸ਼ਕੋ, ਤੁਸੀਂ ਉੱਪਰ ਸਾਰੀ ਇਹ ਮਸੀਤ ਦੀ ਜਿਹੜੀ ਪੁਰਾਣੀ ਬਿਲਡਿੰਗ ਆ ਦੇਖ ਰਹੇ ਹੋ, ਇਹਦੇ ਤੇ ਦੋ ਤਰ੍ਹਾਂ ਦਾ ਰੰਗ ਹੋਇਆ ਪਿਆ ਤੇ ਸਮੇਂ ਅਨੁਸਾਰ ਦੇਖੋ ਇਹਤੇ ਕਿੰਨੀਆਂ ਵੀ ਬੇਲ ਬੂਟੇ ਪਏ ਹੋਏ ਆ ਤੇ ਉੱਪਰ ਉਧਰ ਸਪੀਕਰ ਆ ਕਿ ਜਿੱਥੋਂ ਨਮਾਜ਼ ਅਦਾ ਕੀਤੀ ਜਾਂਦੀ ਹੈ, ਸਾਰੇ ਪਿੰਡ ਦੇ ਵਿੱਚ ਆਵਾਜ਼ ਜਾਂਦੀ ਹੈ। ਤੇ ਇਹ ਲਗਭਗ ਮੇਰੇ ਖਿਆਲ ਦੇ ਵਿੱਚ ਇਹ ਪਿੰਡ ਦਾ ਵਿਚਕਾਰ ਜੇ ਦਾ ਥਾਂ ਹੈ ਜੀ।
ਹਾਂਜੀ ਹਾਂਜੀ।
ਤੇ ਇਵੇਂ ਜਿਵੇਂ ਇਸ ਮਸੀਤ ਦੇ ਨਾਲ ਇੱਕ ਹੋਰ ਸਾਡੇ ਨਾਲ ਜਿਹੜੇ ਭਰਾ ਨੇ ਉਹ ਵੀ ਇੱਥੇ ਸ਼ਾਮਲ ਨੇ, ਤੇ ਮੈਂ ਹੁਣ ਸਾਹਿਲ ਨੂੰ ਕਹੂੰਗਾ ਕਿ
ਇਸ ਇਲਾਕੇ ਨੂੰ ਰਾਇਕੇ ਪੱਤੀ ਕਿਹਾ ਜਾਂਦਾ ਜੀ, ਰਾਇਕੇ ਪੱਤੀ ਕਿਹਾ ਜਾਂਦਾ ਜੀ।
ਠੀਕ ਆ ਜੀ, ਇਸ ਇਲਾਕੇ ਨੂੰ ਰਾਏ ਕੇ ਪੱਤੀ ਕਿਹਾ ਜਾਂਦਾ ਹੈ। ਉਹ ਇਹ ਜਿਹੜੇ ਸਾਡੇ ਨਾਲ ਬਜ਼ੁਰਗ ਖੜੇ ਨੇ, ਇਹ ਉਹ ਨੇ ਜਿਨ੍ਹਾਂ ਦੇ ਮਾਂ-ਬਾਪ ਇਸੇ ਬਡਬਰ ਦੇ ਵਿੱਚ ਹੀ ਰਹੇ। ਤੇ ਇੱਧਰ ਸਰਦਾਰ ਜੀ ਖੜੇ ਨੇ ਕਿ ਜਿਨ੍ਹਾਂ ਦੇ ਦਾਦੇ ਪੜਦਾਦੇ ਪਿੱਥੋਂ ਪਿੰਡ ਹੈ ਬੜਾ ਮਸ਼ਹੂਰ ਜਿਹੜਾ ਕਿ ਰਾਮਪੁਰੇ ਦੇ ਲਾਗੇ ਆ, ਉਹਨਾਂ ਨੇ ਪਾਕਿਸਤਾਨ 'ਚ ਜਾ ਕੇ ਜ਼ਮੀਨ ਖਰੀਦੀ ਕਿ 47 ਵੇਲੇ ਇਹ ਉਧਰੋਂ ਉੱਜੜ ਕੇ ਆਏ, ਪਰ ਅੱਜ ਦੇ ਸਮੇਂ ਦੌਰਾਨ ਇਹਨਾਂ ਭਰਾਵਾਂ ਦੇ ਵਿੱਚ ਉਸੇ ਲੋਟ ਦੀ ਮੁਹੱਬਤ ਪਿਆਰ ਹੈ ਜਿਵੇਂ ਕਿ 47 ਤੋਂ ਪਹਿਲਾਂ ਹੁੰਦਾ ਸੀ, ਕਿਉਂਕਿ ਜਿਹੜੀਆਂ ਸਿਆਸਤਾਂ ਨੇ ਉਹ ਮਨੁੱਖ ਨੂੰ ਇੱਕ ਮਨੁੱਖ ਨਾਲੋਂ ਦੂਰ ਕਰ ਕਰ ਦਿੰਦੀਆਂ ਨੇ। ਤੇ ਹੁਣ ਇਹ ਕੋਈ ਹੋਰ ਗੱਲ ਸਾਂਝੀ ਕਰਨੀ ਚਾਹ ਰਹੇ ਤੇ ਹਾਂਜੀ ਕੋਈ ਗੱਲ ਦੱਸੋ।
ਹਾਂਜੀ, ਇਹ ਹੈ ਵੀ ਜੋ ਵੀ ਇੱਥੇ ਪਿੰਡ ਦਾ ਮਾਹੌਲ ਹੈ, ਬਹੁਤ ਹੀ ਸ਼ਾਂਤੀਪੂਰਨ ਮਾਹੌਲ ਹੈ। ਇਹ ਵਧੀਆ ਪਿੰਡ ਹੈ ਜੀ, ਇਹ ਸੰਗਰੂਰ ਜ਼ਿਲ੍ਹੇ ਦਾ ਵਧੀਆ ਪਿੰਡ ਹੈ ਜੀ।
ਠੀਕ ਹੈ ਜੀ।
ਇੱਥੇ ਸੜਕ ਦੇ ਬਿਲਕੁਲ ਇਹ ਪਿੰਡ ਉੱਪਰ ਹੈ ਜੀ, ਬੜੀ ਸੜਕ ਦੇ ਉੱਪਰ, ਜਿਹੜੀ ਕਿ ਬਠਿੰਡਾ ਚੰਡੀਗੜ੍ਹ ਸੜਕ ਹੈ, ਇਸ ਦੇ ਉੱਪਰ ਹੈ।
ਬਰਨਾਲਾ ਆ ਗਿਆ ਜੀ ਆਪਾਂ ਸੰਗਰੂਰ ਤੋਂ ਬਰਨਾਲਾ।
ਬੜਾ ਹੀ ਆਰਾਮ ਹੈ ਸਾਨੂੰ ਆਉਣ ਦਾ ਤੇ ਜਾਣ ਦਾ। ਸਾਨੂੰ ਹਨੇਰੇ ਆਈਏ ਚਾਹੇ ਸਵੇਰੇ ਜਾਈਏ, ਸਾਨੂੰ ਕਿਸੇ ਕਿਸਮ ਦੀ ਕੋਈ ਵੀ ਦਿੱਕਤ ਨਹੀਂ ਆਉਂਦੀ ਜੀ।
ਹਾਂਜੀ, ਇੱਕ ਮੈਂ ਵੀ ਗੱਲ ਸੁਣੀ ਹੋਈ ਆ ਛੋਟੇ ਹੁੰਦੇ ਨੇ, ਤੇ ਤੁਹਾਡੀ ਜਿਹੜੀ ਉਮਰ ਆ ਮੇਰੇ ਨਾਲੋਂ ਕਾਫੀ ਵੱਡੀ ਹੈ, ਤੇ ਉਹ ਐ ਸੁਣਿਆ ਸੀ ਵੀ ਜਿਹੜੀ ਆਪਣੀ ਇਹ ਸਰਹੰਦ ਨਹਿਰ ਦੀ ਬ੍ਰਾਂਚ ਜਾਂਦੀ ਹੈ, ਇਹ ਉਦੋਂ ਇੰਨੇ ਜਾਣੀ ਲੋਕਾਂ ਨੂੰ ਮਾਰ ਕੱਟ ਕੇ ਇਹਦੇ ਵਿੱਚ ਸਿੱਟਤਾ ਸੀ ਵੀ ਜਿਹੜਾ ਨਹਿਰ ਦਾ ਪਾਣੀ ਸੀ ਵੀ ਉਹਦਾ ਰੰਗ ਚੇਂਜ ਹੋ ਗਿਆ ਸੀ।
ਹਾਂਜੀ, ਹਾਂ, ਹਾਂਜੀ ਹਾਂਜੀ।
ਤੇ ਇਹਦੇ ਬਾਰੇ ਕੋਈ ਤੁਸੀਂ ਸੁਣਿਆ ਹੋਵੇ ਦੱਸੋ।
ਹਾਂ, ਇਹਦੇ ਬਾਰੇ ਜਿੰਨਾ ਕੁ ਮੈਨੂੰ ਥੋੜ੍ਹਾ ਜਿਹਾ ਬਜ਼ੁਰਗਾਂ ਤੋਂ ਪਤਾ ਲੱਗਿਆ, ਰਿਸ਼ਤੇਦਾਰਾਂ ਤੋਂ ਪਤਾ ਲੱਗਿਆ, ਇੱਧਰ ਪਿੰਡ ਨੇ ਢੱਡਰੀਆਂ, ਸਾਹੋਕੇ, ਤਕੀਪੁਰ, ਰਤੋਕੇ, ਇਹ ਵੀ ਮੁਸਲਮਾਨਾਂ ਦੇ ਪਿੰਡ ਸੀ ਜੀ ਉਸ ਟਾਈਮ।
ਠੀਕ ਹੈ ਜੀ।
ਔਰ ਜੋ ਵੀ ਜਾਣ ਦਾ ਰਸਤਾ ਸੀ, ਪੈਦਲ ਰਸਤੇ ਸੀ ਉਦੋਂ। ਇਹ ਜਿਹਨੇ ਵੀ ਮਲੇਰਕੋਟਲੇ ਜਾਣਾ ਹੁੰਦਾ, ਇਹ ਨਹਿਰ ਪਾਰ ਕਰਕੇ ਜਾਣਾ ਪੈਂਦਾ ਸੀ ਧੂਰੀ ਸਾਈਡ ਨੂੰ।
ਠੀਕ ਹੈ ਜੀ।
ਮਲੇਰਕੋਟਲੇ ਨੂੰ ਜਾਣ ਵਾਸਤੇ। ਔਰ ਉਦੋਂ ਇਹੋ ਜਿਹੀ ਦੰਗਿਆਂ ਦੀ ਹਨੇਰੀ ਝੁੱਲੀ ਜੀ, ਜਿਹੜਾ ਕੋਈ ਵਿਚਾਰਾ ਪਰਿਵਾਰ ਤੁਰ ਕੇ ਜਾਂਦਾ ਸੀ, ਪਰਿਵਾਰ ਸਮੇਤ ਜਾਂਦਾ ਸੀ, ਉਹਨੂੰ ਬੜੇ ਹੀ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰ ਕੇ ਨਹਿਰ ਵਿੱਚ ਸਿੱਟ
ਨਹਿਰ 'ਚ ਸੁੱਟ ਦਿੰਦੇ ਸੀ। ਤੇ ਇੱਥੇ ਇੱਕ ਦਰਸ਼ਕੋ ਹੋਰ ਮੈਂ ਤੁਹਾਡੀ ਜਾਣਕਾਰੀ ਲਈ ਗੱਲ ਦੱਸਾਂ ਕਿ ਜਿਹੜੀ ਮਲੇਰਕੋਟਲਾ ਰਿਆਸਤ ਹੈ, ਉਹਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਸੀ, ਕਿਉਂਕਿ ਇੱਥੇ ਦੇ ਨਵਾਬ ਸ਼ੇਰ ਖਾਨ ਨੇ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਛੋਟੇ ਬੱਚੇ ਸੀ, ਉਹਨਾਂ ਲਈ ਹਾਅ ਦਾ ਨਾਅਰਾ ਮਾਰਿਆ ਸੀ। ਤੇ ਇਹ ਗੱਲ ਬਿਲਕੁਲ ਹਕੀਕਤ ਰੂਪ ਦੇ ਵਿੱਚ ਹੋਈ ਆ ਕਿ ਜੋ ਵੀ ਮੁਸਲਮਾਨ ਭਰਾ ਉਹਨਾਂ ਦਿਨਾਂ ਦੇ ਵਿੱਚ 47 ਦੇ ਵਿੱਚ ਉਹ ਮਲੇਰਕੋਟਲੇ ਦੀ ਹੱਦ ਦੇ ਵਿੱਚ ਐਂਟਰ ਹੋ ਜਾਂਦਾ ਹੁੰਦਾ ਤਾਂ ਉਹਨੂੰ ਕੁਝ ਨਹੀਂ ਸੀ ਕਿਹਾ ਜਾਂਦਾ।
ਹਾਂਜੀ।
ਇਸ ਬਾਰੇ ਕੋਈ ਜਾਣਕਾਰੀ ਦਿਓ।
ਬਿਲਕੁਲ ਹੀ 16 ਆਨੇ ਤੇ ਸੱਚ ਕਹੀ ਹੈ ਜੀ ਤੁਸੀਂ।
ਠੀਕ ਹੈ ਜੀ।
ਜਿਹੜਾ ਇਨਸਾਨ ਮਲੇਰਕੋਟਲੇ ਪਹੁੰਚ ਗਿਆ, ਉਹਨੂੰ ਕੋਈ ਵੀ ਤੱਤੀ ਹਵਾ ਨਹੀਂ ਲੱਗੀ ਖੁਦਾ ਦੇ ਹੁਕਮ ਨਾਲ।
ਠੀਕ ਹੈ ਜੀ। ਇਹ ਦੇਖੋ, ਬੜੀ ਮਹੱਤਵਸ਼ਾਲੀ ਗੱਲ ਹੈ ਕਿ ਜਿਹੜਾ ਮਲੇਰਕੋਟਲਾ ਸ਼ਹਿਰ ਹੈ, ਉਹ ਪੰਜਾਬ ਦੇ ਵਿਚਕਾਰ ਕਰਕੇ ਹੈ ਤੇ ਹੁਣ ਤਾਂ ਇਹ ਸੰਗਰੂਰ ਨਾਲੋਂ ਵੱਖਰਾ ਜ਼ਿਲ੍ਹਾ ਹੋ ਗਿਆ ਤੇ ਇਵੇਂ ਜਿਵੇਂ ਸੰਗਰੂਰ ਨਾਲੋਂ ਜਿਹੜਾ ਬਰਨਾਲਾ ਵੀ ਜ਼ਿਲ੍ਹਾ ਉਹ ਵੀ ਸਮਝੋ ਅਲੱਗ ਹੋ ਗਿਆ। ਤੇ ਇਹਨਾਂ ਦਾ ਜਿਹੜਾ ਅੱਜ ਦੇ ਸਮੇਂ ਦੌਰਾਨ ਲੋਕ ਸਭਾ ਹਲਕਾ ਸੰਗਰੂਰ ਹੈ ਤੇ ਸਾਰੇ ਇੱਥੇ ਦੇ ਜਿਹੜੇ ਇਸ ਹਲਕੇ ਦੇ ਲੋਕ ਨੇ, ਉਹ ਬੜੇ ਪਿਆਰ ਮੁਹੱਬਤ ਨਾਲ ਰਹਿ ਰਹੇ ਆ। ਕਿਸੇ ਕਿਸਮ ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਤੇ ਲੋਕ ਉਵੇਂ ਜਿਵੇਂ ਧਾਰਮਿਕ ਸਥਾਨਾਂ ਦੇ ਵਿੱਚ ਜਾਂਦੇ ਆ ਤੇ ਖੁਦਾ ਨੂੰ ਯਾਦ ਕਰਦੇ ਆ ਤੇ ਇਬਾਦਤ ਕਰਦੇ ਆ। ਤੇ ਅੱਜ ਸਾਨੂੰ ਗੱਲ ਹੈ ਕਿ ਇਸ ਮਸੀਤ ਦੇ ਵਿੱਚ ਇੱਕ ਹੋਰ ਭਰਾ ਜਿਹੜੇ ਉਧਰੋਂ ਪਾਕਿਸਤਾਨ ਚੋਂ ਆਏ ਨੇ, ਇਹਨਾਂ ਦੇ ਵੱਡੇ ਵਡੇਰੇ, ਮੈਂ ਉਹਨਾਂ ਨਾਲ ਹੁਣ ਗੱਲਬਾਤ ਤੁਹਾਡੀ ਕਰਾ ਰਿਹਾ। ਹਾਂਜੀ, ਤੁਸੀਂ ਆਪਦੇ ਬਾਰੇ ਜਾਣਕਾਰੀ ਦਿਓ ਜਨਾਬ।
ਮੈਂ ਜਗਜੀਤ ਸਿੰਘ, ਸਨ ਆਫ ਦਰਸ਼ਨ ਸਿੰਘ, ਪੁੱਤਰ ਹਰਨੇਕ ਸਿੰਘ।
ਠੀਕ ਹੈ ਜੀ।
ਪੁੱਤਰ ਕਿਸ਼ਨ ਸਿੰਘ। ਜੋ ਸਾਡਾ ਪਿਛਲਾ ਪਿੰਡ ਹੈ ਪਿੱਥੋਂ ਜੀ। ਸਾਡੇ ਪਿਤਾ ਜੀ, ਦਾਦਾ ਜੀ, ਪੜਦਾਦਾ ਜੀ ਪਾਕਿਸਤਾਨ ਜਾ ਕੇ ਉਹਨਾਂ ਨੇ ਜ਼ਮੀਨ ਲੈਤੀ।
ਅੱਛਾ ਜੀ।
ਚੱਕ ਦਮੁੱਲਾ ਸਟੇਸ਼ਨ ਪੈਂਦਾ ਸੀਗਾ ਜੀ। ਉੱਥੋਂ ਜਦੋਂ ਵੰਡ ਹੋਈ ਹੈ ਤਾਂ ਅਸੀਂ ਇੱਥੇ ਉੱਜੜ ਕੇ ਆਏ ਹਾਂ ਜੀ। ਜੋ ਸਾਡੇ ਪੜਦਾਦਾ ਜੀ ਸੀ, ਉਹਨਾਂ ਨੇ ਉੱਥੇ ਉਸ ਟਾਈਮ 80 ਕਿੱਲੇ ਜ਼ਮੀਨ ਲੈਤੀ ਸੀ।
ਤੁਹਾਡੇ ਪੜਦਾਦਾ ਜੀ ਨੇ ਪਾਕਿਸਤਾਨ ਦੇ ਵਿੱਚ ਜਾ ਕੇ 80 ਕਿੱਲੇ ਜ਼ਮੀਨ ਖਰੀਦੀ।
ਕਿੱਲੇ ਜ਼ਮੀਨ ਖਰੀਦੀ ਸੀ।
ਅੱਛਾ ਜੀ।
ਉਸ ਤੋਂ ਬਾਅਦ, ਵੰਡ ਤੋਂ ਬਾਅਦ ਜਦੋਂ ਇੱਥੇ ਆ ਕੇ ਅਸੀਂ ਬਸੇ ਹੈਗੇ ਉੱਜੜ ਕੇ, ਤਾਂ ਸਾਨੂੰ ਉਸ ਦੇ ਵੱਟੇ ਸਿਰਫ 16 ਕਿੱਲੇ ਜ਼ਮੀਨ ਮਿਲੀ ਹੈ।
ਉੱਜੜ ਕੇ ਆਏ, ਹਾਂਜੀ। ਹਾਂ, ਦੇਖੋ ਦਰਸ਼ਕੋ, ਕਿੱਥੇ 80 ਕਿੱਲੇ ਤੇ ਕਿੱਥੇ 16 ਕਿੱਲੇ, ਕਿਉਂਕਿ ਉਧਰ ਜਿਹੜੇ ਬੜੇ ਬੜੇ ਜ਼ਮੀਂਦਾਰ ਸਰਮਾਏਦਾਰ ਸੀ, ਉਹ ਖਾਲੀ ਹੱਥ ਆਏ ਇੱਧਰ ਆ ਕੇ ਵੀ ਉਹਨਾਂ ਨੂੰ ਬੜੀ ਜਾਣੀ ਥੋੜ੍ਹੀ ਜ਼ਮੀਨ ਮਿਲੀ।
ਤੇ ਖਾਲੀ ਹੱਥ ਹੀ ਹੋਏ। ਬਹੁਤ ਥੋੜ੍ਹੀ ਮਿਲੀ।
ਤੇ ਇਹਨਾਂ ਦੇ ਵੱਡੇ ਵਡੇਰਿਆਂ ਨੇ ਬੜੀਆਂ ਮੁਸੀਬਤਾਂ ਨਾਲ ਜਿਹੜੀ ਜ਼ਿੰਦਗੀ ਨੂੰ ਅੱਗੇ ਆਪਦੇ ਰਸਤੇ ਤੇ ਪਾਇਆ।
ਹਾਂਜੀ।
ਹਾਂਜੀ, ਹੋਰ ਕੋਈ ਗੱਲ ਕਰੋ ਸਾਂਝੀ।
ਤਾਂ ਇਹੀ ਹੈ ਜੀ, ਮਸਜਿਦ ਸੀਗੀ ਜੋ ਇਬਾਦਤ ਦੀ, ਇਹ ਹੋਈ ਹੈ ਜੀ ਹੁਣ 5, 6, 7 ਸਾਲ ਦੀ।
ਅੱਛਾ।
ਉਸ ਤੋਂ ਪਹਿਲਾਂ ਇੱਥੇ ਕਿਸੇ ਨੇ ਕੁਛ ਰੱਖਿਆ ਹੋਇਆ, ਕੋਈ ਤੂੜੀ ਪਾਈ ਬੈਠਾ ਸੀ, ਕੋਈ ਪਾਥੀਆਂ ਰੱਖੀ ਬੈਠਾ ਸੀਗਾ। ਅੱਲਾਹ ਪਾਕ ਦਾ ਕਰਮ ਇਹੀ ਕਹਿੰਦੇ ਆ ਵੀ ਅੱਲਾਹ ਪਾਕ ਨੇ ਇਹਨੂੰ ਇਬਾਦਤ ਕੀਤਾ, ਇਸ ਦੁਨੀਆ ਦਾ ਨਿਜ਼ਾਮ ਚਲਾਉਂਦਾ ਜੋ ਅੱਲਾਹ ਪਾਕ, ਉਸ ਦੀ ਇੱਥੇ ਹੁਣ ਰਹਿਮਤ ਹੁੰਦੀ ਹੈ।
ਠੀਕ ਹੈ ਜੀ। ਯਾਨੀ ਕਿ ਅੱਜ ਜਿਵੇਂ ਪਹਿਲਾਂ ਉਹ ਭਰਾ ਜੀ ਨੇ ਦੱਸਿਆ ਕਿ 1947 ਤੋਂ ਪਹਿਲਾਂ ਇੱਥੇ ਸਾਰੇ ਹਿੰਦੂ, ਮੁਸਲਮਾਨ, ਸਿੱਖ ਇਕੱਠੇ ਰਹਿੰਦੇ ਸੀ।
ਇਕੱਠੇ ਰਹਿੰਦੇ ਸੀ।
ਉਸੇ ਤਰ੍ਹਾਂ ਦਾ ਮਾਹੌਲ ਹੁਣ ਵੀ ਉਸ ਪਿੰਡ ਦੇ ਵਿੱਚ ਉਵੇਂ ਜਿਵੇਂ ਹੈ, ਕਿਉਂਕਿ ਬੇਸ਼ੱਕ ਤੁਸੀਂ ਉੱਧਰੋਂ ਤੁਹਾਡੇ ਪਰਿਵਾਰ ਦੇ ਉੱਜੜ ਕੇ ਆਏ।
ਹਾਂਜੀ, ਅੱਜ ਸਾਡੇ ਇਸ ਪਿੰਡ ਦੇ ਵਿੱਚ 16-17 ਘਰ ਆ ਮੁਸਲਮਾਨਾਂ ਦੇ।
ਠੀਕ ਹੈ ਜੀ।
ਕੋਈ ਕਿਸੇ ਨਾਲ ਸ਼ਿਕਵਾ ਨਹੀਂ ਹੈ। ਦੁੱਖ ਸੁੱਖ ਦੇ ਵਿੱਚ ਸਭ ਇੱਕ ਦੂਜੇ ਦੇ ਭੈਣ ਭਰਾ ਅਸੀਂ ਇਕੱਠੇ ਹੁੰਦੇ ਹਾਂ।
ਠੀਕ ਹੈ।
ਗਮੀ ਖੁਸ਼ੀ ਜੋ ਵੀ ਹੈ, ਸਭ ਇੱਕ ਦੂਜੇ ਜਾਂਦੇ ਹਾਂ। ਜਦੋਂ ਇੱਥੇ ਕੋਈ ਪ੍ਰੋਗਰਾਮ ਹੁੰਦਾ ਹੈ ਅੱਲਾਹ ਪਾਕ ਦੇ ਘਰ ਦੇ ਵਿੱਚ, ਅਸੀਂ ਇੱਥੇ ਵੀ ਆਉਂਦੇ ਹਾਂ। ਈਦਗਾਹ ਉਸ ਨੂੰ ਵੀ ਆਉਂਦੇ ਹੈਗੇ, ਰੋਜ਼ਿਆਂ 'ਚ ਵੀ ਆਉਂਦੇ ਹੈਗੇ, ਆਮ ਵੀ ਆਉਂਦੇ ਹੈਗੇ, ਨਮਾਜ਼ ਵੀ ਅਦਾ ਕਰਦੇ ਹਾਂ ਕਈ ਵਾਰ।
ਠੀਕ ਹੈ ਜੀ।
ਤੇ ਨਮਾਜ਼ ਅਦਾ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਅੱਲਾਹ ਪਾਕ ਦਾ ਹੁਕਮ ਹੈ।
ਕਿਉਂਕਿ ਰੱਬ ਨੂੰ ਹੀ ਆਪਾਂ ਨੇ ਯਾਦ ਕਰਨਾ, ਕੋਈ ਕਿਸੇ ਢੰਗ ਨਾਲ ਕਰਦਾ, ਕੋਈ ਕਿਸੇ ਨਾਲ ਕਰਦਾ। ਹੋਰ ਤੁਹਾਨੂੰ ਕੋਈ ਤੁਹਾਡੇ ਵੱਡੇ ਵਡੇਰੇ ਦੱਸਦੇ ਹੋਣ ਜਦੋਂ 47 ਚ ਉੱਜੜ ਕੇ ਆਏ ਨੇ, ਕਿੱਥੋਂ ਕਿੱਥੋਂ ਆਏ ਤੇ ਕੋਈ ਹੋਰ ਜਾਣਕਾਰੀ ਹੈ ਜਿਹੜੇ ਇੱਥੇ ਆ ਕੇ ਵਸੇ ਪਿੰਡ ਬਡਬਰ ਵਿੱਚ?
ਲਾਹੌਰ ਤੋਂ ਆਏ ਹੋਏ ਨੇ ਜੀ।
ਠੀਕ ਹੈ ਜੀ।
ਇਹ ਆਪਣੇ ਲਾਇਲਪੁਰ ਤੋਂ ਆਏ ਹੋਏ ਨੇਗੇ, ਆਪਣੇ ਬਾਬਾ ਬੁੱਲ੍ਹੇ ਸ਼ਾਹ ਦੇ ਪਿੰਡ ਦੇ ਵੀ ਇੱਥੇ ਹੈਗੇ ਨੇਗੇ।
ਠੀਕ ਹੈ।
ਤੇ ਹੁਣ ਜੇ ਦੇਖੀਏ ਚੰਬਲ ਤੋਂ ਵੀ ਆਏ ਹੋਏ ਨੇ, ਚੰਬਲ ਘਾਟੀ ਤੋਂ ਵੀ ਆਏ ਬੰਦੇ ਘਰ ਹੈਗੇ ਨੇ, ਚੰਬਲ ਵੱਜਦੇ ਆ।
ਠੀਕ ਹੈ ਜੀ।
ਸ਼ੇਖੂਪੁਰ ਚੋਂ ਹੈ।
ਠੀਕ ਹੈ।
ਤੇ ਹਾਂਜੀ, ਇਸ ਰੂਟ ਕਾਫੀ ਜ਼ਿਆਦੇ ਉਹ ਨੇਗੇ ਜਿਹੜੇ ਇੱਥੇ ਆ ਕੇ ਬਸੇ ਹੋਏ ਨੇ।
ਸਿਆਲਕੋਟ ਚੋਂ ਆਏ ਨੇ।
ਠੀਕ ਹੈ। ਬੜੀ ਖੁਸ਼ੀ ਆ ਕਿ ਸਾਡੇ ਨਾਲ ਇੱਕ ਉਸ ਖਾਨਦਾਨ ਦੇ ਬਜ਼ੁਰਗ ਖੜ੍ਹੇ ਨੇ ਤੇ ਇੱਕ ਇੱਧਰ ਭਰਾ ਸਾਹਿਬ ਖੜ੍ਹੇ ਨੇ ਜਿਹੜੇ ਕਿ ਇਹ ਉੱਧਰੋਂ ਪਾਕਿਸਤਾਨ ਚੋਂ ਉੱਜੜ ਕੇ ਆਏ ਨੇ। ਇਸ ਮਸੀਤ ਦੇ ਵਿੱਚ ਅਸੀਂ ਅੱਜ ਇਹ ਜਿਹੜੀ ਵੀਡੀਓ ਤਿਆਰ ਕੀਤੀ ਹੈ, ਕਿਉਂਕਿ ਜਿਹੜੇ ਇੱਧਰੋਂ ਉੱਜੜ ਕੇ ਲੋਕ ਪਾਕਿਸਤਾਨ ਚ ਗਏ ਨੇ ਤਾਂ ਉਹਨਾਂ ਦੇ ਕੋਈ ਜਿਹੜੇ ਬਾਲ ਬੱਚੇ, ਪੋਤੇ, ਪੜੋਤੇ ਉਹ ਇਸ ਆਪਦੇ ਬਡਬਰ ਪਿੰਡ ਬਾਰੇ ਗੱਲਾਂ ਸੁਣਦੇ ਹੋਣਗੇ ਤਾਂ ਅਸੀਂ ਬੜੀ ਸਾਨੂੰ ਖੁਸ਼ੀ ਹੋਊਗੀ ਕਿ ਉਹ Kattu Virasat Channel ਦੇ ਨਾਲ ਜੁੜਨਗੇ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਜਾਂ ਇਸ ਤਰ੍ਹਾਂ ਦੀ ਸਿਆਣੀ ਉਮਰ ਦੇ ਬੰਦੇ ਆ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦੀ ਵਿਰਾਸਤ ਨੇ, ਉਹਨਾਂ ਕੋਲੇ ਬੜਾ ਸਾਰਾ ਗਿਆਨ ਹੈ, ਭੰਡਾਰ ਹੈ, ਆਪਦੇ ਬਾਪ ਦਾਦਿਆਂ ਦੀਆਂ ਗੱਲਾਂ ਨੇ, ਉਹਨਾਂ ਦੀ ਜਿਹੜੀ ਮਾਂ ਬੋਲੀ ਹੈ ਪੰਜਾਬੀ ਹੈ ਤੇ ਇਸ ਤਰ੍ਹਾਂ ਬਹੁਤ ਸਾਰਾ ਕੁਝ ਹੈ। ਤੇ ਇਸ ਤਰ੍ਹਾਂ ਅਸੀਂ ਅੱਜ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਇਸ ਤੇ ਅੱਜ ਤਰੀਕ ਹੈਗੀ ਹੈ ਜੀ, ਹਾਂ, 18 ਅਗਸਤ 2024 ਨੂੰ ਅਸੀਂ ਇਹ ਵੀਡੀਓ ਤਿਆਰ ਕੀਤੀ ਹੈ।
ਤਰੀਕ ਦਾ 18 8
ਤੇ ਮੈਂ ਇਹਨਾਂ ਦੋਹਾਂ ਭਰਾਵਾਂ ਨੂੰ ਕਹੂੰਗਾ ਕਿ ਉਹ ਸਾਰੇ ਦਰਸ਼ਕਾਂ ਦਾ ਸ਼ੁਕਰੀਆ ਅਦਾ ਕਰਨ ਤੇ ਇਸ ਸਾਡੇ ਚੈਨਲ ਨਾਲ ਜੁੜਨ ਤੇ ਜਿਹੜੀ ਵਿਰਾਸਤ ਹੈ ਉਹਨੂੰ ਅਸੀਂ ਇਵੇਂ ਜਿਵੇਂ ਫੈਲਾਉਂਦੇ ਰਹੀਏ, ਕਿਉਂਕਿ ਅੱਜ ਕੰਪਿਊਟਰ ਦੇ ਯੁੱਗ ਵਿੱਚ ਜਾਂ ਇੰਟਰਨੈਟ ਦੇ ਜ਼ਮਾਨੇ ਵਿੱਚ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਹੈ ਉਹ ਸਾਡੀ ਪੰਜਾਬੀ ਮਾਂ ਬੋਲੀ, ਸਾਡੀ ਪੰਜਾਬੀ ਵਿਰਾਸਤ ਨਾਲ ਜੁੜੇ ਰਹਿਣ।
ਇੱਕ ਗੱਲ ਹੋਰ ਕਹਿਣੀ ਚਾਹੁੰਦਾ ਸੀ ਜੀ ਮੈਂ।
ਹਾਂਜੀ, ਕਰ ਲਓ।
ਵੀ ਜੋ ਸਾਡਾ ਪਰਿਵਾਰ ਹੈ, ਅਸੀਂ ਲੁਹਾਰ ਆਂ ਜੀ, ਬੜੀ ਮਿਹਨਤ ਮਜ਼ਦੂਰੀ ਕਰਨ ਵਾਲੇ ਇਨਸਾਨ ਹਾਂ।
ਠੀਕ ਹੈ।
ਔਰ ਖੁਦਾ ਨੇ ਸਾਨੂੰ ਬੜੀ ਰਹਿਮਤ ਦਿੱਤੀ ਹੈ, ਬੜੀ ਰਹਿਮਤ ਬਰਸੀ ਹੈ। ਔਰ ਜਿਹੜੇ ਮੇਰੇ ਬਾਲ ਬੱਚੇ ਹੈ, ਉਹ ਸਾਰੇ ਮੁਲਾਜ਼ਮ ਨੇ।
ਵਾਹ ਵਾਹ, ਠੀਕ ਹੈ ਜੀ।
ਜੋ ਮੇਰੇ ਪੋਤੇ ਹੈ ਦੋ, ਉਹ ਕੈਨੇਡਾ ਪੜ੍ਹਾਈ ਕਰਨ ਵਾਸਤੇ ਪਹੁੰਚ ਗਏ ਜੀ।
ਵਾਹ ਵਾਹ, ਠੀਕ ਹੈ ਜੀ। ਬੜੀ ਖੁਸ਼ੀ ਦੀ ਗੱਲ ਹੈ ਕਿ ਬਜ਼ੁਰਗਾਂ ਦੇ ਹੋਰ ਇਸ ਤਰ੍ਹਾਂ ਅੱਛੀਆਂ ਅੱਛੀਆਂ ਗੱਲਾਂ ਯਾਦ ਆ ਰਹੀਆਂ ਕਿ ਇਹਨਾਂ ਦੇ ਕੁਝ ਆਰ ਪਰਿਵਾਰ ਦੇ ਬੱਚੇ ਕੈਨੇਡਾ 'ਚ ਵੀ ਪੜ੍ਹਾਈ ਕਰਨ ਗਏ ਹੈ। ਤੇ ਇਸ ਤਰ੍ਹਾਂ ਅਸੀਂ ਫੇਰ ਇੱਕ ਵਾਰ ਦੁਬਾਰਾ ਇਹਨਾਂ ਦੋਵਾਂ ਭਰਾਵਾਂ ਦਾ ਤੇ ਇਸ ਮਸੀਤ ਦੀ ਜਿਹੜੀ ਸੇਵਾ ਕਰ ਰਹੇ ਨੇ ਮੌਲਵੀ ਸਾਹਿਬ, ਉਹਨਾਂ ਦਾ ਤੇ ਹੋਰ ਇਸ ਨਗਰ ਨਿਵਾਸੀਆਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ। ਧੰਨਵਾਦ ਜੀ।